ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।
ਤੇ ਕੈਪਟਨ ਅਮਰਿੰਦਰ ਸਿੰਘ ਦੇ ਬਹੁਤ ਜਿਗਰੀ ਯਾਰ ਨੇ। ਇਸ ਕਰਕੇ ਕੈਪਟਨ ਸਾਹਿਬ ਤਾਂ ਆਪਣੀਆਂ ਯਾਰੀਆਂ ਪੁਗਾਰੇ, ਪੰਜਾਬ ਤਾਂ ਭੁੱਲੀ ਬੈਠੇ ਨੇ। ਉਧਰ ਅਰੂਸਾ, ਇੱਧਰ ਕੇਵਲ ਢਿੱਲੋਂ, ਤਾਂ ਅਗਲੇ ਕਹਿੰਦੇ ਖੂਬ ਗੁਜ਼ਰੇਗੀ ਜਬ ਮਿਲ ਬੈਠेंगे ਦੀਵਾਨੇ ਦੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰੋ, ਤੁਸੀਂ ਸਭ ਬਾਖੂਬੀ ਜਾਣਦੇ ਹੋ ਕਿ ਲੋਕ ਇਨਸਾਫ ਪਾਰਟੀ ਅਤੇ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਦੇ ਗੱਠਜੋੜ ਦੇ ਚੱਲਦਿਆਂ ਸੰਗਰੂਰ ਤੋਂ ਜੱਸੀ ਜਸਰਾਜ ਚੋਣ ਮੈਦਾਨ ਦੇ ਵਿੱਚ ਨੇ ਤੇ ਜੱਸੀ ਜਸਰਾਜ ਨੇ ਮੀਡੀਆ ਨਾਲ ਮੁਖਾਤਬ ਹੁੰਦਿਆਂ ਹੋਇਆ ਵਿਰੋਧੀਆਂ ਨੂੰ ਜਿਸ ਤਰੀਕੇ ਨਾਲ ਨਿਸ਼ਾਨੇ ਤੇ ਲਿਆ, ਤੁਸੀਂ ਵੀ ਹੈਰਾਨ ਹੋ ਜਾਓਗੇ। ਫਿਰ ਗੱਲ ਚਾਹੇ ਕੇਵਲ ਢਿੱਲੋਂ ਦੀ ਹੋਵੇ ਜਾਂ ਕੈਪਟਨ ਅਮਰਿੰਦਰ ਸਿੰਘ ਦੀ, ਬਹੁਤ ਹੀ ਬਾਖੂਬ ਅੰਦਾਜ਼ ਵਿੱਚ ਕਿਹਾ, ਖੂਬ ਜਮੇਗਾ ਰੰਗ ਜਬ ਮਿਲ ਬੈਠेंगे ਦੀਵਾਨੇ ਦੋ। ਕੈਪਟਨ ਸਾਹਿਬ, ਆਰੁਸਾ ਤੇ ਕੇਵਲ ਢਿੱਲੋਂ, ਤੁਸੀਂ ਬਾਕੀ ਆਪ ਸੁਣ ਲਓ।
ਬਹੁਤ ਅੱਛਾ ਹੁੰਗਾਰਾ ਜੀ, ਜਿੱਥੇ ਜਿੱਥੇ ਜਿਨ੍ਹਾਂ ਜਿਨ੍ਹਾਂ ਪਿੰਡਾਂ 'ਚ 9 ਦੀਆਂ 9 ਵਿਧਾਨ ਸਭਾ ਦੇ ਵਿੱਚ, ਚਾਹੇ ਸ਼ਹਿਰ 'ਚ ਚਾਹੇ ਪਿੰਡਾਂ 'ਚ, ਲੋਕਾਂ ਨੇ ਸਾਡੇ ਜਿਹੜੇ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਦੇ ਆਗੂ ਨੇ ਸਰਦਾਰ sukhpal singh khaira, ਸਿਮਰਜੀਤ ਸਿੰਘ ਬੈਂਸ, ਭੈਣ ਮਾਇਆਵਤੀ ਹੋਰਾਂ ਦੇ ਨਾਲ ਜਿਹੜੀ ਮਾਇਆਵਤੀ ਦੀ ਸਾਡੀ ਜੁਝਾਰੂ ਟੀਮ ਹੈ, CPI, CPIU, RMPI ਤੇ ਧਰਮਵੀਰ ਗਾਂਧੀ ਜੀ ਦਾ ਅਕਸ ਤੇ ਉਹਨਾਂ ਦੀ ਪਾਰਟੀ ਨੂੰ ਬਹੁਤ ਵਧੀਆ ਸਮਰਥਨ ਮਿਲ ਰਿਹਾ ਤੇ ਲੋਕ ਇਨਸਾਫ ਪਾਰਟੀ ਨੂੰ ਨਹੀਂ, ਲੋਕ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਪੂਰੇ ਦੇ ਪੂਰੇ ਅਲਾਇੰਸ ਨੂੰ ਜਿਤਾਉਣਾ ਚਾਹੁੰਦੇ ਆ।
ਜਿਸ ਤਰ੍ਹਾਂ ਕਾਂਗਰਸ ਦੇ ਵਿੱਚ ਹੁਣ ਕੇਵਲ ਢਿੱਲੋਂ ਵੀ ਮੈਦਾਨ ਦੇ ਵਿੱਚ ਆ ਗਏ ਨੇ, ਵਿੱਤ ਮੰਤਰੀ ਪਰਮਿੰਦਰ ਸਿੰਘ ਢੀਂਡਸਾ ਨੇ, ਉਧਰੋਂ ਆਪ ਪਾਰਟੀ ਦੇ ਤੁਹਾਡੇ ਸਾਥੀ ਵੀ ਨੇ ਭਗਵੰਤ ਮਾਨ ਵੀ ਨੇ, ਕਿਸ ਤਰ੍ਹਾਂ ਦੇਖਦੇ ਹੋ ਕਿਉਂਕਿ ਹੌਟ ਸੀਟ ਹੈ ਸੰਗਰੂਰ?
ਦੇਖੋ, ਪਰਮਿੰਦਰ ਢੀਂਡਸੇ ਦੀ ਜਿੱਥੇ ਤੱਕ ਗੱਲ ਕਰੀਏ ਤਾਂ ਉਹਨਾਂ ਦੇ ਪਿਤਾ ਹੀ ਰਾਜੀ ਨਹੀਂ, ਉਹਨਾਂ ਨੂੰ ਸਹਿਯੋਗ ਨਹੀਂ ਦੇ ਰਹੇ। ਉੱਤੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਤੋਂ ਬਾਅਦ ਬੇਸ਼ਰਮਾਂ ਵਾਂਗ ਜਿਹੜੇ ਬਾਦਲ ਨੇ, ਉਹਨਾਂ ਨੇ ਜਿਨ੍ਹਾਂ ਨੇ ਬੇਅਦਬੀ ਕੀਤੀ ਉਹਨਾਂ ਨੂੰ ਬਚਾਇਆ। ਜਿਹੜੇ ਸਾਡੇ ਬਹਿਬਲ ਕਲਾਂ ਗੋਲੀ ਕਾਂਡ 'ਚ ਦੋ ਨੌਜਵਾਨ ਸ਼ਹੀਦ ਹੋਏ, ਉਹਨਾਂ ਦੇ ਕਾਤਲਾਂ ਨੂੰ ਅੱਜ ਤੱਕ ਫੜਿਆ ਨਹੀਂ ਗਿਆ ਤੇ ਕੈਪਟਨ ਸਰਕਾਰ ਵੀ ਅੱਜ ਤੱਕ ਕਿਸੇ ਨੂੰ ਫੜ ਨਹੀਂ ਪਾਈ। ਕੈਪਟਨ ਸਾਹਿਬ ਤਾਂ ਖੁਦ ਲੰਬੀ ਗਏ 2017 ਚੋਣ ਲੜਨ ਕਿ ਮੈਂ ਆਪਣੇ ਪ੍ਰਕਾਸ਼ ਸਿੰਘ ਬਾਦਲ ਨੂੰ ਬਚਾ ਲਾਂ। ਲੋਕਾਂ ਨੂੰ ਪਤਾ ਲੱਗ ਗਿਆ ਤੇ ਕੈਪਟਨ ਤੇ ਬਾਦਲ ਦੋਨੋਂ ਇਕੱਠੇ ਹੀ ਨੇ।
ਕੱਲ੍ਹ ਚੋਣ ਕਮਿਸ਼ਨ ਨੂੰ ਜਾ ਕੇ ਮਿਲੇ ਸੀਗੇ ਸਾਰੇ ਜਣੇ ਵੀ ਜਿਹੜੀ ਹੈ ਕੁੰਵਰ ਵਿਜੇ ਪ੍ਰਤਾਪ ਦੀ ਬਦਲੀ ਕੀਤੀ ਗਈ ਹੈ, ਉਹ ਗਲਤ ਕੀਤੀ ਗਈ ਹੈ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਬਿਲਕੁਲ ਗਲਤ ਕੀਤੀ ਗਈ ਹੈ ਜੀ। ਕੁੰਵਰ ਵਿਜੇ ਪ੍ਰਤਾਪ ਇੱਕ ਓਨੈਸਟ ਅਫਸਰ ਨੇ। ਉਹਨਾਂ ਨੇ ਜੇ ਚੋਣਾਂ ਵੀ ਹੁੰਦੀਆਂ, ਉਹਨਾਂ ਨੇ ਕੋਈ ਜੱਗੋਂ ਤੇਰਵੀਂ ਗੱਲ ਤਾਂ ਕਰਨੀ ਨਹੀਂ, ਕੋਈ ਬੇਇਨਸਾਫੀ ਤਾਂ ਕਰਨੀ ਨਹੀਂ ਸੀ। ਇੱਕ ਇਮਾਨਦਾਰ ਅਫਸਰ ਜਿਹਨੂੰ ਪਤਾ ਕਿ ਮੈਂ ਕਾਹਦੇ ਵਾਸਤੇ ਅਫਸਰੀ ਹਾਸਲ ਕੀਤੀ ਹੈ, ਮੈਂ ਲੋਕਾਂ ਦੀ ਸੇਵਾ ਵਾਸਤੇ ਅਫਸਰ ਬਣਿਆ, ਤਾਂ ਐਸੇ ਇਮਾਨਦਾਰ ਨੇ ਜੇ ਚੋਣਾਂ ਨਾ ਵੀ ਹੁੰਦੀਆਂ ਤਾਂ ਵੀ ਉਹੀ ਫੈਸਲਾ ਕਰਨਾ, ਤਾਂ ਵੀ ਉਹੀ ਇਨਕੁਆਇਰੀ ਕਰਨੀ ਹੈ। ਇਹ ਜਾਣ ਬੁੱਝ ਕੇ, ਕਿਉਂਕਿ ਅਕਾਲੀ ਦਲ ਉਹ ਆਪਣੇ ਗੁਨਾਹਾਂ ਤੋਂ ਡਰਦਾ ਹੈ, ਜਿਵੇਂ ਮਰਦੇ ਬੰਦੇ ਨੂੰ ਜੰਮ ਦਿਖਦੇ ਨੇ, ਤਾਂ ਅਕਾਲੀ ਦਲ ਡੁੱਬਦੇ ਹੋਏ ਨੂੰ ਪ੍ਰਕਾਸ਼ ਸਿੰਘ ਬਾਦਲ ਨੂੰ ਪਤਾ ਕਿ ਸਾਡਾ 2019 ਤੋਂ ਬਾਅਦ ਸਾਡਾ ਪੰਜਾਬ ਚੋਂ ਪੱਤਾ ਸਾਫ਼ ਹੋਣ ਜਾ ਰਿਹਾ, ਇਸ ਲਈ ਉਹ ਐਸੀ ਹੋਛੀ ਹਰਕਤ ਇਹ ਕਰਦੇ ਪਏ ਆ।
ਕੇਵਲ ਸਿੰਘ ਢਿੱਲੋਂ ਜੀ ਮੈਦਾਨ ਦੇ ਵਿੱਚ ਆਏ ਨੇ ਕਾਂਗਰਸ ਵੱਲੋਂ, ਜਿਸ ਤਰ੍ਹਾਂ ਧੀਮਾਨ ਦੇ ਬੇਟੇ ਨੇ ਵੀ ਕਿਹਾ ਵੀ ਸਾਡਾ OBC ਵੀ ਤੇ SC ਵਰਗ ਨੂੰ ਨਾਰਾਜ਼ ਕੀਤਾ ਗਿਆ, ਕੋਈ ਵੀ ਟਿਕਟ ਨਹੀਂ ਦਿੱਤੀ ਗਈ ਹੁਣ ਤੱਕ, ਨਾ ਕੋਈ ਚੇਅਰਮੈਨੀ ਨਾ ਕੋਈ ਉਹ ਚੀਜ਼ ਦੀ ਟਿਕਟ ਦਿੱਤੀ ਗਈ ਹੈ। ਤੇ ਉਹ ਕਹਿੰਦੇ ਉਹਨਾਂ ਦੇ ਫਾਦਰ ਸਾਹਿਬ ਨੇ ਵੀ ਕਿਹਾ ਵੀ ਜੇ ਮੇਰਾ ਬੇਟਾ ਕਹੂਗਾ ਵੀ ਤਾਂ ਮੈਂ ਪਾਰਟੀ ਦੀ ਸੀਟ ਵੀ ਛੱਡ ਸਕਦਾ। ਕਿਸ ਤਰ੍ਹਾਂ ਦੇਖਦੇ ਹੋ OBC ਤੇ SC ਵਰਗ ਨੂੰ ਨਾਰਾਜ਼ ਕਰਨਾ ਜੀ?
ਦੇਖੋ, OBC ਤੋਂ ਮੈਂ ਵੀ ਬਿਲੋਂਗ ਕਰਦਾ ਤੇ ਪਰ ਮੈਨੂੰ ਤਾਂ ਇੱਥੇ ਸਾਡੀ ਪਾਰਟੀ ਨੇ ਪੂਰਾ ਸਮਰਥਨ ਦਿੱਤਾ ਹੈ। ਸਾਡੇ ਲੋਕਾਂ ਨੇ ਬੜਾ ਸੂਝ ਨਾਲ, ਬੜਾ ਸੋਚ ਕੇ ਉਹਨਾਂ ਨੇ ਸਭ ਕੁਝ, ਉਹ ਕਹਿੰਦੇ ਯਾਰ ਆਹ ਸਿਆਸਤਾਂ ਛੱਡਣੀਆਂ ਪੈਣਗੀਆਂ। ਉਹਨਾਂ ਨੇ ਕਿਹਾ ਜੇ ਜੱਸੀ ਕਾਬਲ ਹੈ ਤਾਂ ਉਹਨਾਂ ਨੇ ਸਾਨੂੰ ਇੱਥੇ ਜ਼ਿੰਮੇਵਾਰੀ ਦਿੱਤੀ, ਅਸੀਂ ਨਿਭਾ ਰਹੇ ਹਾਂ। ਤੇ ਮਾਨ ਸਾਹਿਬ ਉਹਨਾਂ ਦੀ ਪਾਰਟੀ 'ਚ ਜੇ ਉਹਨਾਂ ਨਾਲ ਇਹ ਵਿਤਕਰਾ ਹੋ ਰਿਹਾ ਆ ਤਾਂ ਉਹ ਉਹਦੇ ਬਾਰੇ ਉਹ ਜ਼ਿਆਦਾ ਵਧੀਆ ਦੱਸ ਸਕਦੇ ਆ।
ਤੁਸੀਂ ਕਹੋਗੇ ਉਹਨਾਂ ਨੂੰ ਵੀ ਤੁਹਾਡੇ ਵਿੱਚ ਆ ਜਾਣਗੇ ਜੇ ਉਹਨਾਂ ਨਾਲ ਧੱਕਾ ਹੋ ਰਿਹਾ ਉੱਧਰ?
ਅਸੀਂ ਤਾਂ ਧੀਮਾਨ ਸਾਹਿਬ ਨੂੰ ਕਵਾਂਗੇ ਵੀ ਚਲੋ ਤੁਹਾਡੀ ਪਾਰਟੀ 'ਚ ਤੁਹਾਨੂੰ ਉੱਧਰ ਸਮਰਥਨ ਨਹੀਂ ਮਿਲਿਆ, ਉਹ ਨਹੀਂ OBC ਦੀ ਕੇਅਰ ਕਰ ਰਹੇ, ਇੱਥੇ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਪੂਰੀ ਕੇਅਰ ਕਰਦਾ ਪਿਆ। ਅੱਜ ਜੱਸੀ ਜਸਰਾਜ ਜਿਉਂਦੀ ਮਿਸਾਲ ਹੈ ਕਿ ਇੱਥੇ ਮੈਨੂੰ ਹਿੰਮਤ ਦਿੱਤੀ ਗਈ ਹੈ। ਤਾਂ ਛੋਟੇ ਧੀਮਾਨ ਸਾਹਿਬ ਨੂੰ ਵੀ ਅਸੀਂ ਕਵਾਂਗੇ ਜੇ ਉੱਥੇ ਧੱਕਾ ਹੁੰਦਾ ਇੱਧਰ ਆ ਜਾਓ ਭਾਈ, ਤੇ ਆ ਜਾਓ ਮਿਲ ਕੇ ਪੰਜਾਬ ਨੂੰ ਬਚਾਉਣ ਦਾ ਜ਼ੋਰ ਲਾ ਲੈਂਦੇ ਹਾਂ।
ਕੇਵਲ ਸਿੰਘ ਢਿੱਲੋਂ ਨੂੰ ਕਿਸ ਤਰ੍ਹਾਂ ਦੇਖਦੇ ਹੋ? ਵਿਜੇਂਦਰ ਸਿੰਗਲਾ ਨੇ ਵੀ 2 ਦਿਨ ਬਾਅਦ ਜਿਹੜਾ ਇਸ ਸਮਰਥਨ ਦਿੱਤਾ ਹੈਗਾ। ਕੇਵਲ ਸਿੰਘ ਢਿੱਲੋਂ ਪਹਿਲਾਂ ਹਾਰ ਵੀ ਚੁੱਕੇ ਨੇ।
ਦੋ ਵਾਰੀ ਰੋਡ ਸ਼ੋਅ ਵੀ ਕਰ ਚੁੱਕੇ ਨੇ।
ਹਾਂਜੀ,
ਕੇਵਲ।
ਕੇਵਲ ਸਿੰਘ ਢਿੱਲੋਂ ਦੀ ਹੁਣੀ ਜ਼ਬਾਨ ਵੀ ਫਿਸਲੀ ਹੈ ਸ਼ਾਇਦ,
ਉਹ ਤਾਂ ਮੰਨ ਨਹੀਂ ਰਿਹਾ ਵੋਟਰ ਪਾਏ ਉਹਨਾਂ ਕਾਂਗਰਸ।
ਤੇ ਉਹ ਤਾਂ ਕਹਿੰਦਾ ਵੋਟਾਂ ਨਾ ਪਾਇਓ ਕਾਂਗਰਸ ਨੂੰ।
ਖਰਾਬ ਨਾ ਕਰ ਲਿਓ, ਉਹਨੇ ਆਪ ਹੀ ਕਹਤਾ।
ਸੋ ਇਹ ਪਤਾ ਕਿਉਂ ਹੁੰਦਾ ਹੈ? ਜਦੋਂ ਬੰਦੇ ਨੂੰ ਪਤਾ ਹੋਵੇ ਵੀ ਜਿੱਤਣਾ ਤਾਂ ਹੈ ਨਹੀਂ, ਪਰ ਅਰਬਪਤੀ ਪਾਰਟੀ ਹੈ, ਸ਼ੌਂਕ ਜ਼ਰੂਰ ਪੂਰੇ ਕਰਨੇ ਆ। ਤੇ ਕੈਪਟਨ ਅਮਰਿੰਦਰ ਸਿੰਘ ਦੇ ਬਹੁਤ ਜਿਗਰੀ ਯਾਰ ਨੇ, ਇਸ ਕਰਕੇ ਕੈਪਟਨ ਸਾਹਿਬ ਤਾਂ ਆਪਣੀਆਂ ਯਾਰੀਆਂ ਪੁਗਾਰੇ, ਪੰਜਾਬ ਤਾਂ ਭੁੱਲੀ ਬੈਠੇ ਨੇ। ਉਧਰ ਅਰੂਸਾ, ਇੱਧਰ ਕੇਵਲ ਢਿੱਲੋਂ, ਤਾਂ ਅਗਲੇ ਕਹਿੰਦੇ ਖੂਬ ਗੁਜ਼ਰੇਗੀ ਜਬ ਮਿਲ ਬੈਠेंगे ਦੀਵਾਨੇ ਦੋ।
ਹੋਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਦੇਖੋ ਇਹੀ ਕਹਿਣਾ ਚਾਹੁੰਦੇ ਹਾਂ ਸੰਗਰੂਰ ਵਾਸੀਆਂ ਨੂੰ ਤੇ ਸਾਡੇ ਪੰਜਾਬ ਦੇ ਸਾਰੇ ਸੂਝਵਾਨ ਕ੍ਰਾਂਤੀਕਾਰੀ ਵੋਟਰਾਂ ਨੂੰ, ਭਾਈ ਸਾਡਾ ਪੰਜਾਬ ਡੁੱਬ ਰਿਹਾ। ਸਾਡੇ ਪੰਜਾਬ ਦੇ ਵਿੱਚ ਤੁਸੀਂ ਦੇਖ ਰਹੇ ਹੋ ਨਿੱਤ ਕੋਈ ਖਬਰ ਆਉਂਦੀ, ਕੋਈ ਨਾ ਕੋਈ ਬੱਚਾ ਚਿੱਟੇ ਦਾ ਸ਼ਿਕਾਰ ਹੋ ਕੇ ਮੂੰਹ ਚੋਂ ਝੱਗ ਛੱਡ ਰਿਹਾ ਤੇ ਰੂੜੀਆਂ ਤੇ ਰੁਲ ਰਿਹਾ। ਆਓ ਯਾਰ, ਇਹ ਸਾਇਲੈਂਟ ਟੈਰੋਰਿਜ਼ਮ ਜਿਹਦੇ ਵਿੱਚ ਸਾਡੇ ਪੰਜਾਬ ਨੂੰ ਝੋਂਕਿਆ ਜਾ ਰਿਹਾ, ਪਹਿਲਾਂ ਅੱਤਵਾਦ ਨੇ ਮਾਰੇ, ਹੁਣ ਸਾਡੇ ਬੱਚੇ ਨਸ਼ੇ ਮਾਰੇ ਜਾ ਰਹੇ ਆ। ਇਹ ਪੂਰੀ ਪਲੈਨਿੰਗ ਨਾਲ ਸਾਡੇ ਪੰਜਾਬੀਆਂ ਦੀਆਂ ਜੜ੍ਹਾਂ 'ਚ ਤੇਲ ਦਿੱਤਾ ਜਾ ਰਿਹਾ। ਸਾਡਾ ਜਿਹੜਾ ਕਿਸਾਨ ਹੈ ਉਹਨੂੰ ਦੇਖ ਲਓ ਵੀ ਰੋਜ਼ 2-3 ਖਬਰਾਂ ਹਰ ਅਖਬਾਰਾਂ 'ਚ ਆਉਂਦੀਆਂ ਨੇ ਕਿ ਫਲਾਣੀ ਜਗ੍ਹਾ ਕਿਸਾਨ ਨੇ ਫਾਹਾ ਲੈ ਲਿਆ, ਫਲਾਣੀ ਜਗ੍ਹਾ ਕਿਸੇ ਬੱਚੇ ਨੇ ਸਪਰੇਅ ਪੀ ਲਈ। ਤਾਂ ਭਾਈ ਆਪਣੇ ਹੀ ਬੱਚੇ ਨੇ ਜਿਹੜੇ ਨਸ਼ੇ ਦੀਆਂ ਨੀਹਾਂ 'ਚ ਚੁਣੇ ਜਾ ਰਹੇ ਨੇ, ਇਹ ਧੰਨ ਗੁਰੂ ਗੋਬਿੰਦ ਸਿੰਘ ਦੇ ਹੀ ਬੱਚੇ ਨੇ ਜਿਹੜੇ ਕਰਪਸ਼ਨ ਦੀਆਂ ਨੀਹਾਂ 'ਚ ਚੁਣੇ ਜਾ ਰਹੇ ਨੇ। ਆਓ ਭਾਈ ਆਪਣੇ ਪੰਜਾਬ ਨੂੰ ਬਚਾ ਲਈਏ, ਇੱਕ ਹੰਭਲਾ ਮਾਰੀਏ। ਤੇ 13 ਦੇ 13 ਪੰਜਾਬ ਡੈਮੋਕ੍ਰੈਟਿਕ ਅਲਾਇੰਸ, ਸਾਰੇ ਯੋਧਿਆਂ ਦੀ ਪਾਰਟੀਆਂ ਦੇ ਅਲਾਇੰਸ ਹੋਇਆ ਇੱਥੇ।
ਜਿਨ੍ਹਾਂ ਦੀ ਸੋਚ ਮਿਲਦੀ ਹੈ, ਜਿਨ੍ਹਾਂ ਦਾ ਸੰਘਰਸ਼ ਮਿਲਦਾ ਆ ਤੇ ਪੰਜਾਬ ਨੂੰ ਤਰੱਕੀ ਦੀ ਰਾਹ ਤੇ ਲੈ ਕੇ ਜਾਣਾ ਚਾਹੁੰਦੇ ਆ, ਸਾਡਾ ਸਾਥ ਦੇ ਦਿਓ। ਆਓ, ਇਹ ਕੱਟੜਵਾਦੀ, ਅਸੀਂ ਕੱਟੜ ਅਕਾਲੀ, ਅਸੀਂ ਕੱਟੜ ਕਾਂਗਰਸੀ, ਉਹ ਕੱਟੜਤਾ ਛੱਡ ਦਿਓ। ਅਸੀਂ ਕੱਟੜ ਸਿੱਖ, ਕੱਟੜ ਹਿੰਦੂ, ਕੱਟੜ ਮੁਸਲਮ, ਕੱਟੜ ਈਸਾਈ, ਇਹ ਕੱਟੜਤਾ ਛੱਡ ਦਿਓ। ਆਓ ਪੰਜਾਬ ਦੇ ਭਵਿੱਖ ਲਈ, ਇਸ ਦੇਸ਼ ਦੇ ਭਵਿੱਖ ਲਈ, ਕਿਉਂਕਿ ਦਿੱਲੀ 'ਚ ਵੀ ਗੱਠਜੋੜ ਦੀ ਸਰਕਾਰ ਬਣਨ ਜਾ ਰਹੀ ਹੈ ਤੇ ਇੱਥੇ ਵੀ ਸਾਡੇ ਗੱਠਜੋੜ ਨੂੰ ਭਾਰੀ ਬਹੁਮਤ ਮਿਲਣ ਜਾ ਰਿਹਾ। ਆਓ ਸਾਡਾ ਸਾਥ ਦਿਓ ਕਿ ਆਪਾਂ ਪੰਜਾਬ ਦੀ ਨਵੀਂ ਨੁਹਾਰ ਸਿਰਜ ਸਕੀਏ।
ਵੈਲ, ਸੱਤਾ ਤੇ ਸਿਆਸਤ ਕੋਈ ਨਹੀਂ ਸਮਝ ਸਕਦਾ, ਕਿਉਂਕਿ ਸੱਤਾ ਦੇ ਵਿੱਚ ਜੋ ਵੀ ਆ ਜਾਂਦਾ ਹੈ ਤੇ ਸਿਆਸਤ ਉਸ ਨੂੰ ਅਜਿਹਾ ਲਵੇੜ ਦਿੰਦੀ ਹੈ ਕਿ ਹਰ ਕਿਸੇ ਦਾ ਭਰੋਸਾ ਸਿਆਸਤ ਤੋਂ ਉੱਠ ਜਾਂਦਾ ਹੈ, ਕਿਉਂਕਿ ਰਵਾਇਤੀ ਪਾਰਟੀਆਂ ਦਾ ਰਾਜ ਸਾਰੀ ਦੁਨੀਆ ਦੇਖ ਚੁੱਕੀ ਹੈ ਤੇ ਉਹਨਾਂ ਨੇ ਸਿਰਫ ਤੇ ਸਿਰਫ ਜੁਮਲੇ ਅਤੇ ਤਕੀਆ ਕਲਾਮ ਹੀ ਦਿੱਤੇ ਨੇ ਆਵਾਮ ਨੂੰ, ਤੇ ਜੇਕਰ ਆਵਾਮ ਨੂੰ ਕਿਸੇ ਚੀਜ਼ ਦੀ ਲੋੜ ਪਈ ਹੈ ਤੇ ਉਸ ਲੋੜ ਦੇ ਨਾਮ ਦੇ ਉੱਤੇ ਵੀ ਸਿਰਫ ਬਹਾਨੇਬਾਜ਼ੀਆਂ ਹੀ ਦਿੱਤੀਆਂ ਨੇ। ਹੁਣ ਪੰਜਾਬ ਇੱਕ ਤੀਜਾ ਬਦਲ ਭਾਲ ਰਿਹਾ ਹੈ ਤੇ ਕਿਤੇ ਨਾ ਕਿਤੇ ਤੀਜੇ ਬਦਲ ਨੂੰ ਲੈ ਕੇ ਪੰਜਾਬ ਦੇ ਵਿੱਚ ਬਹੁਤ ਸਾਰੇ ਫਰੰਟ, ਬਹੁਤ ਸਾਰੇ ਅਲਾਇੰਸ ਸਾਹਮਣੇ ਆਏ ਨੇ ਤੇ ਹੁਣ ਵੇਖਣਾ ਇਹ ਹੋਵੇਗਾ ਕਿ ਪੰਜਾਬ ਨੂੰ ਇਹ ਤੀਜਾ ਬਦਲ ਮਿਲਦਾ ਹੈ ਜਾਂ ਨਹੀਂ ਮਿਲਦਾ। ਤੁਹਾਨੂੰ ਕੀ ਲੱਗਦਾ ਹੈ ਕਿ ਪੰਜਾਬ ਨੂੰ ਇਹਨਾਂ 2019 ਦੀਆਂ ਚੋਣਾਂ ਦੇ ਵਿੱਚ ਕੋਈ ਤੀਜਾ ਬਦਲ ਦੇ ਪਾਊਗਾ ਜਾਂ ਨਹੀਂ ਦੇ ਪਾਏਗਾ? ਕੀ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਤੀਜੀ ਧਿਰ ਸਾਬਿਤ ਹੋ ਸਕੇਗਾ ਪੰਜਾਬ ਦੇ ਵਿੱਚ ਜਾਂ ਨਹੀਂ? ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ ਹੋ? ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।
ਬਹੁਤ ਅੱਛਾ ਹੁੰਗਾਰਾ ਜੀ, ਜਿੱਥੇ ਜਿੱਥੇ ਜਿਨ੍ਹਾਂ ਜਿਨ੍ਹਾਂ ਪਿੰਡਾਂ 'ਚ 9 ਦੀਆਂ 9 ਵਿਧਾਨ ਸਭਾ ਦੇ ਵਿੱਚ, ਚਾਹੇ ਸ਼ਹਿਰ 'ਚ ਚਾਹੇ ਪਿੰਡਾਂ 'ਚ, ਲੋਕਾਂ ਨੇ ਸਾਡੇ ਜਿਹੜੇ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਦੇ ਆਗੂ ਨੇ ਸਰਦਾਰ sukhpal singh khaira, ਸਿਮਰਜੀਤ ਸਿੰਘ ਬੈਂਸ, ਭੈਣ ਮਾਇਆਵਤੀ ਹੋਰਾਂ ਦੇ ਨਾਲ ਜਿਹੜੀ ਮਾਇਆਵਤੀ ਦੀ ਸਾਡੀ ਜੁਝਾਰੂ ਟੀਮ ਹੈ, CPI, CPIU, RMPI ਤੇ ਧਰਮਵੀਰ ਗਾਂਧੀ ਜੀ ਦਾ ਅਕਸ ਤੇ ਉਹਨਾਂ ਦੀ ਪਾਰਟੀ ਨੂੰ ਬਹੁਤ ਵਧੀਆ ਸਮਰਥਨ ਮਿਲ ਰਿਹਾ ਤੇ ਲੋਕ ਇਨਸਾਫ ਪਾਰਟੀ ਨੂੰ ਨਹੀਂ, ਲੋਕ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਪੂਰੇ ਦੇ ਪੂਰੇ ਅਲਾਇੰਸ ਨੂੰ ਜਿਤਾਉਣਾ ਚਾਹੁੰਦੇ ਆ।
ਜਿਸ ਤਰ੍ਹਾਂ ਕਾਂਗਰਸ ਦੇ ਵਿੱਚ ਹੁਣ ਕੇਵਲ ਢਿੱਲੋਂ ਵੀ ਮੈਦਾਨ ਦੇ ਵਿੱਚ ਆ ਗਏ ਨੇ, ਵਿੱਤ ਮੰਤਰੀ ਪਰਮਿੰਦਰ ਸਿੰਘ ਢੀਂਡਸਾ ਨੇ, ਉਧਰੋਂ ਆਪ ਪਾਰਟੀ ਦੇ ਤੁਹਾਡੇ ਸਾਥੀ ਵੀ ਨੇ ਭਗਵੰਤ ਮਾਨ ਵੀ ਨੇ, ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਹੌਟ ਸੀਟ ਹੈ ਸੰਗਰੂਰ?
ਦੇਖੋ, ਪਰਮਿੰਦਰ ਢੀਂਡਸੇ ਦੀ ਜਿੱਥੇ ਤੱਕ ਗੱਲ ਕਰੀਏ ਤਾਂ ਉਹਨਾਂ ਦੇ ਪਿਤਾ ਹੀ ਰਾਜੀ ਨਹੀਂ, ਉਹਨਾਂ ਨੂੰ ਸਹਿਯੋਗ ਨਹੀਂ ਦੇ ਰਹੇ। ਉੱਤੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਤੋਂ ਬਾਅਦ ਬੇਸ਼ਰਮਾਂ ਵਾਂਗ ਜਿਹੜੇ ਬਾਦਲ ਨੇ, ਉਹਨਾਂ ਨੇ ਜਿਨ੍ਹਾਂ ਨੇ ਬੇਅਦਬੀ ਕੀਤੀ ਉਹਨਾਂ ਨੂੰ ਬਚਾਇਆ। ਜਿਹੜੇ ਸਾਡੇ ਬਹਿਬਲ ਕਲਾਂ ਗੋਲੀ ਕਾਂਡ 'ਚ ਦੋ ਨੌਜਵਾਨ ਸ਼ਹੀਦ ਹੋਏ, ਉਹਨਾਂ ਦੇ ਕਾਤਲਾਂ ਨੂੰ ਅੱਜ ਤੱਕ ਫੜਿਆ ਨਹੀਂ ਗਿਆ ਤੇ ਕੈਪਟਨ ਸਰਕਾਰ ਵੀ ਅੱਜ ਤੱਕ ਕਿਸੇ ਨੂੰ ਫੜ ਨਹੀਂ ਪਾਈ। ਕੈਪਟਨ ਸਾਹਿਬ ਤਾਂ ਖੁਦ ਲੰਬੀ ਗਏ 2017 ਚੋਣ ਲੜਨ ਕਿ ਮੈਂ ਆਪਣੇ ਪ੍ਰਕਾਸ਼ ਸਿੰਘ ਬਾਦਲ ਨੂੰ ਬਚਾ ਲਾਂ। ਲੋਕਾਂ ਨੂੰ ਪਤਾ ਲੱਗ ਗਿਆ ਤੇ ਕੈਪਟਨ ਤੇ ਬਾਦਲ ਦੋਨੋਂ ਇਕੱਠੇ ਹੀ ਨੇ।
ਕੱਲ੍ਹ ਚੋਣ ਕਮਿਸ਼ਨ ਨੂੰ ਜਾ ਕੇ ਮਿਲੇ ਸੀਗੇ ਸਾਰੇ ਜਣੇ ਵੀ ਜਿਹੜੀ ਹੈ ਕੁੰਵਰ ਵਿਜੇ ਪ੍ਰਤਾਪ ਦੀ ਬਦਲੀ ਕੀਤੀ ਗਈ ਹੈ, ਉਹ ਗਲਤ ਕੀਤੀ ਗਈ ਹੈ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਬਿਲਕੁਲ ਗਲਤ ਕੀਤੀ ਗਈ ਹੈ ਜੀ। ਕੁੰਵਰ ਵਿਜੇ ਪ੍ਰਤਾਪ ਇੱਕ ਓਨੈਸਟ ਅਫਸਰ ਨੇ, ਉਹਨਾਂ ਨੇ ਜੇ ਚੋਣਾਂ ਵੀ ਹੁੰਦੀਆਂ, ਉਹਨਾਂ ਨੇ ਕੋਈ ਜੱਗੋਂ 13ਵੀਂ ਗੱਲ ਤਾਂ ਕਰਨੀ ਨਹੀਂ, ਕੋਈ ਬੇਇਨਸਾਫੀ ਤਾਂ ਕਰਨੀ ਨਹੀਂ ਸੀ। ਇੱਕ ਇਮਾਨਦਾਰ ਅਫਸਰ ਜਿਹਨੂੰ ਪਤਾ ਕਿ ਮੈਂ ਕਾਹਦੇ ਵਾਸਤੇ ਅਫਸਰੀ ਹਾਸਲ ਕੀਤੀ ਹੈ, ਮੈਂ ਲੋਕਾਂ ਦੀ ਸੇਵਾ ਵਾਸਤੇ ਅਫਸਰ ਬਣਿਆ, ਤਾਂ ਐਸੇ ਇਮਾਨਦਾਰ ਨੇ ਜੇ ਚੋਣਾਂ ਨਾ ਵੀ ਹੁੰਦੀਆਂ ਤਾਂ ਵੀ ਉਹੀ ਫੈਸਲਾ ਕਰਨਾ, ਤਾਂ ਵੀ ਉਹੀ ਇਨਕੁਆਇਰੀ ਕਰਨੀ ਹੈ। ਇਹ ਜਾਣ ਬੁੱਝ ਕੇ, ਕਿਉਂਕਿ ਅਕਾਲੀ ਦਲ ਉਹ ਆਪਣੇ ਗੁਨਾਹਾਂ ਤੋਂ ਡਰਦਾ ਹੈ, ਜਿਵੇਂ ਮਰਦੇ ਬੰਦੇ ਨੂੰ ਜੰਮ ਦਿਖਦੇ ਨੇ, ਤਾਂ ਅਕਾਲੀ ਦਲ ਡੁੱਬਦੇ ਹੋਏ ਨੂੰ ਪ੍ਰਕਾਸ਼ ਸਿੰਘ ਬਾਦਲ ਨੂੰ ਪਤਾ ਕਿ ਸਾਡਾ 2019 ਤੋਂ ਬਾਅਦ ਸਾਡਾ ਪੰਜਾਬ 'ਚੋਂ ਪੱਤਾ ਸਾਫ਼ ਹੋਣ ਜਾ ਰਿਹਾ, ਇਸ ਲਈ ਉਹ ਐਸੀ ਹੋਛੀ ਹਰਕਤ ਇਹ ਕਰਦੇ ਪਏ ਆ।
ਕੇਵਲ ਸਿੰਘ ਢਿੱਲੋਂ ਜੀ ਮੈਦਾਨ ਦੇ ਵਿੱਚ ਆਏ ਨੇ ਕਾਂਗਰਸ ਵੱਲੋਂ, ਜਿਸ ਤਰ੍ਹਾਂ ਧੀਮਾਨ ਦੇ ਬੇਟੇ ਨੇ ਵੀ ਕਿਹਾ ਵੀ ਸਾਡਾ OBC ਵੀ ਤੇ SC ਵਰਗ ਨੂੰ ਨਾਰਾਜ਼ ਕੀਤਾ ਗਿਆ, ਕੋਈ ਵੀ ਟਿਕਟ ਨਹੀਂ ਦਿੱਤੀ ਗਈ ਹੁਣ ਤੱਕ, ਨਾ ਕੋਈ ਚੇਅਰਮੈਨੀ ਨਾ ਕੋਈ ਉਹ ਚੀਜ਼ ਦੀ ਟਿਕਟ ਦਿੱਤੀ ਗਈ ਹੈ। ਤੇ ਉਹ ਕਹਿੰਦੇ ਉਹਨਾਂ ਦੇ ਫਾਦਰ ਸਾਹਿਬ ਨੇ ਵੀ ਕਿਹਾ ਵੀ ਜੇ ਮੇਰਾ ਬੇਟਾ ਕਹੂਗਾ ਵੀ ਤਾਂ ਮੈਂ ਪਾਰਟੀ ਦੀ ਸੀਟ ਵੀ ਛੱਡ ਸਕਦਾ। ਕਿਸ ਤਰ੍ਹਾਂ ਦੇਖਦੇ ਹੋ OBC ਤੇ SC ਵਰਗ ਨੂੰ ਨਾਰਾਜ਼ ਕਰਨਾ ਜੀ?
ਦੇਖੋ, OBC ਤੋਂ ਮੈਂ ਵੀ ਬਿਲੋਂਗ ਕਰਦਾ ਤੇ ਪਰ ਮੈਨੂੰ ਤਾਂ ਇੱਥੇ ਸਾਡੀ ਪਾਰਟੀ ਨੇ ਪੂਰਾ ਸਮਰਥਨ ਦਿੱਤਾ ਹੈ। ਸਾਡੇ ਲੋਕਾਂ ਨੇ ਬੜਾ ਸੂਝ ਨਾਲ, ਬੜਾ ਸੋਚ ਕੇ ਉਹਨਾਂ ਨੇ ਸਭ ਕੁਝ, ਉਹ ਕਹਿੰਦੇ ਯਾਰ ਆਹ ਸਿਆਸਤਾਂ ਛੱਡਣੀਆਂ ਪੈਣਗੀਆਂ। ਉਹਨਾਂ ਨੇ ਕਿਹਾ ਜੇ ਜੱਸੀ ਕਾਬਲ ਹੈ ਤਾਂ ਉਹਨਾਂ ਨੇ ਸਾਨੂੰ ਇੱਥੇ ਜ਼ਿੰਮੇਵਾਰੀ ਦਿੱਤੀ, ਅਸੀਂ ਨਿਭਾ ਰਹੇ ਹਾਂ। ਤੇ ਮਾਨ ਸਾਹਿਬ ਉਹਨਾਂ ਦੀ ਪਾਰਟੀ 'ਚ ਜੇ ਉਹਨਾਂ ਨਾਲ ਇਹ ਵਿਤਕਰਾ ਹੋ ਰਿਹਾ ਆ ਤਾਂ ਉਹ ਉਹਦੇ ਬਾਰੇ ਉਹ ਜ਼ਿਆਦਾ ਵਧੀਆ ਦੱਸ ਸਕਦੇ ਆ।
ਤੁਸੀਂ ਕਹੋਗੇ ਉਹਨਾਂ ਨੂੰ ਵੀ ਤੁਹਾਡੇ ਵਿੱਚ ਆ ਜਾਣ ਜੀ ਜੇ ਉਹਨਾਂ ਨਾਲ ਧੱਕਾ ਹੋ ਰਿਹਾ ਉੱਧਰ?
ਅਸੀਂ ਤਾਂ ਧੀਮਾਨ ਸਾਹਿਬ ਨੂੰ ਕਵਾਂਗੇ ਵੀ ਚਲੋ ਤੁਹਾਡੀ ਪਾਰਟੀ 'ਚ ਤੁਹਾਨੂੰ ਉੱਧਰ ਸਮਰਥਨ ਨਹੀਂ ਮਿਲਿਆ, ਉਹ ਨਹੀਂ OBC ਦੀ ਕੇਅਰ ਕਰ ਰਹੇ, ਇੱਥੇ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਪੂਰੀ ਕੇਅਰ ਕਰਦਾ ਪਿਆ। ਅੱਜ ਜੱਸੀ ਜਸਰਾਜ ਜਿਉਂਦੀ ਮਿਸਾਲ ਹੈ ਕਿ ਇੱਥੇ ਮੈਨੂੰ ਹਿੰਮਤ ਦਿੱਤੀ ਗਈ ਹੈ। ਤਾਂ ਛੋਟੇ ਧੀਮਾਨ ਸਾਹਿਬ ਨੂੰ ਵੀ ਅਸੀਂ ਕਵਾਂਗੇ ਜੇ ਉੱਥੇ ਧੱਕਾ ਹੁੰਦਾ ਇੱਧਰ ਆ ਜਾਓ ਭਾਈ, ਤੇ ਆ ਜਾਓ ਮਿਲ ਕੇ ਪੰਜਾਬ ਨੂੰ ਬਚਾਉਣ ਦਾ ਜ਼ੋਰ ਲਾ ਲੈਂਦੇ ਹਾਂ।
ਕੇਵਲ ਸਿੰਘ ਢਿੱਲੋਂ ਨੂੰ ਕਿਸ ਤਰ੍ਹਾਂ ਦੇਖਦੇ ਹੋ? ਵਿਜੇਂਦਰ ਸਿੰਗਲਾ ਨੇ ਵੀ 2 ਦਿਨ ਬਾਅਦ ਜਿਹੜਾ ਇਸ ਸਮਰਥਨ ਦਿੱਤਾ ਹੈਗਾ। ਕੇਵਲ ਸਿੰਘ ਢਿੱਲੋਂ ਪਹਿਲਾਂ ਹਾਰ ਵੀ ਚੁੱਕੇ ਨੇ।
ਦੋ ਵਾਰੀ ਰੋਡ ਸ਼ੋਅ ਵੀ ਕਰ ਚੁੱਕੇ ਨੇ।
ਹਾਂਜੀ।